ਅਗਲੀ ਗੱਲ ਕਰਦੇ ਹਾਂ ਜੋ ਸਿੰਘ ਜੀ, TIKTOK ਨੂੰ ਜਿਹੜਾ ਉਹ ਲੈ ਕੇ। TIKTOK ਕਹਿੰਦੇ ਵੀ US ਦੇ ਜਿਹੜੇ ਆਪਣੇ ਆਪਰੇਸ਼ਨ ਆ ਉਸ ਨੂੰ ਬੰਦ ਕਰਨ ਦੇ ਲਈ ਤਿਆਰੀ ਵਿੱਢ ਰਿਹਾ ਆ। ਐਤਵਾਰ ਨੂੰ ਜਿਹੜੀ ਤਿਆਰੀ ਆ ਉਹਨਾਂ ਨੇ ਬੈਨ ਕਰਨ ਦੀ ਕਹਿੰਦੇ ਕਰ ਰੱਖੀ ਆ। ਕਹਿੰਦੇ ਵੀ ਜਿਨ੍ਹਾਂ ਜਿਨ੍ਹਾਂ ਦੇ TIKTOK already downloaded ਆ, ਚੱਲ ਰਿਹਾ ਆ, ਉਹ ਚੱਲਦਾ ਰਹੇਗਾ, ਨਵਿਆਂ ਨੂੰ ਜਿਹੜਾ ਡਾਊਨਲੋਡ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। 170 ਮਿਲੀਅਨ ਅਮਰੀਕਨਜ਼ ਇਸ ਟਾਈਮ TIKTOK ਦੇ ਜਿਹੜੇ ਯੂਜ਼ਰ ਹੈਗੇ ਨੇ। ਸੁਪਰੀਮ ਕੋਰਟ ਨੇ ਡਿਸਾਈਡ ਕਰਨਾ ਆ ਸੰਡੇ ਤੱਕ TIKTOK ਦੇ ਬੈਨ ਨੂੰ ਲੈ ਕੇ। ਹਾਲ ਦੀ ਘੜੀ ਸੁਪਰੀਮ ਕੋਰਟ ਇਸੇ ਪਾਸੇ ਵੱਲ ਨੂੰ ਉੱਲਰ ਰਿਹਾ ਆ ਵੀ ਜਿਹੜਾ ਕਾਨੂੰਨ ਬਣਿਆ ਸੀਗਾ ਬਾਈਪਾਰਟੀਜ਼ਨ, ਵੀ ਨੈਸ਼ਨਲ ਸਿਕਿਉਰਿਟੀ ਦਾ ਖਤਰਾ ਆ, ਮਸਲਾ ਆ, ਤੇ ਇਸ ਲਈ ਇਸ ਨੂੰ ਬੈਨ ਕਰ ਦੇਣਾ ਚਾਹੀਦਾ ਆ। ਵਕਤ ਦਿੱਤਾ ਸੀ ਇਹਨਾਂ ਨੇ 19 ਜਨਵਰੀ 2025 ਤੱਕ ਦਾ, ਜਦ ਅਪ੍ਰੈਲ ਦੇ ਵਿੱਚ ਇਹ ਸਾਈਨ ਕੀਤਾ ਗਿਆ ਸੀ ਕਾਨੂੰਨ, ਵੀ ਜਾਂ ਤਾਂ ਆਪਣੇ ਆਪ ਦੇ ਐਸੈਟਸ ਜਿਹੜੇ US ਦੇ ਵਿੱਚ ਇੱਥੇ ਕਿਸੇ ਕੰਪਨੀ ਨੂੰ ਵੇਚੋ, ਨਹੀਂ ਤਾਂ ਬੈਨ ਦੇ ਲਈ ਜਿਹੜਾ ਉਹ ਰੈਡੀ ਹੋਵੋ। ਉਹਨਾਂ ਨੇ ਆਪਣੇ ਆਪ ਨੂੰ ਵੇਚਿਆ ਨਹੀਂ। ਜਿਹੜੀ ਚਾਈਨੀਜ਼ ਕੰਪਨੀ ਬਾਈਟ ਡਾਂਸ ਹੈਗੀ ਆ, ਉਹ ਇਸ ਦੀ ਮਾਲਕ ਹੈਗੀ ਆ TIKTOK ਦੀ। ਸੋ ਇਹ ਜਿਹੜਾ ਬੈਨ ਆ, ਕਹਿੰਦੇ ਵੀ ਐਤਵਾਰ ਦੇ ਲਈ TIKTOK ਇਸ ਟਾਈਮ ਰੈਡੀ ਹੋ ਰਿਹਾ ਆ। 7000 ਤੋਂ ਵੱਧ ਇਹਨਾਂ ਦੇ EMPLOYEE US ਦੇ ਵਿੱਚ ਹੈਗੇ ਨੇ TIKTOK ਦੇ। ਜਦ ਇਸ ਨੂੰ ਸਾਈਨ ਕੀਤਾ ਗਿਆ ਸੀ ਕਾਨੂੰਨ ਨੂੰ, ਤਾਂ 270 ਦਿਨਾਂ ਦਾ ਮੋਹਲਤ ਜਿਹੜੀ ਇਹਨਾਂ ਨੂੰ ਮਿਲੀ ਸੀ ਡਾਈਵੈਸਟ ਕਰਨ ਦੇ ਲਈ, ਤੇ ਇਹਨਾਂ ਨੇ ਹਾਲ ਦੀ ਘੜੀ ਉਸ ਨੂੰ ਜਿਹੜਾ ਉਹ ਰੋਕ ਉਹ ਜਿਹੜਾ ਉਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਸੋ ਕਹਿੰਦੇ ਵੀ TIKTOK ਇਹ ਪਲਾਨ ਕਰ ਰਿਹਾ ਆ ਵੀ ਜਦ ਉਹ ਐਪ ਖੋਲਣਗੇ ਲੋਕ, ਤਾਂ ਉਹਨਾਂ ਨੂੰ ਇੱਕ ਪੌਪ ਅਪ ਮੈਸੇਜ ਉਹਨਾਂ ਦੀ ਵੈਬਸਾਈਟ ਵੱਲ ਨੂੰ ਜਿਹੜਾ ਉਹ ਘੱਲ ਦਿੱਤਾ ਜਾਊਗਾ। ਅਜੇ ਹਾਲ ਦੀ ਘੜੀ TIKTOK ਤੇ ਬਾਈਟਡਾਂਸ ਨੇ ਇਸ ਬੈਨ ਨੂੰ ਲੈ ਕੇ ਆਪਣੇ ਪੱਧਰ ਦੇ ਉੱਤੇ ਕੋਈ ਬਿਆਨ ਜਿਹੜਾ ਤੇ ਐਤਵਾਰ ਤੱਕ ਦੀ ਅਖੀਰਲੇ ਮੋਮੈਂਟ ਤੱਕ ਦੀ ਜਿਹੜੀ ਵੇਟ ਆ ਉਹ ਕਰ ਰਹੇ ਆ। First Amendment, freedom of speech, freedom of expression ਦੇ ਜਿਹੜੇ ਆਰਗੂਮੈਂਟਸ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਸੀਗੇ ਵੀ ਸਰਕਾਰ ਇਸ ਤਰੀਕੇ ਦੇ ਨਾਲ ਸਾਨੂੰ ਬੰਦ ਜਿਹੜਾ ਆ ਉਹ ਨਹੀਂ ਕਰ ਸਕਦੀ, ਪਰ ਦੋਨੋਂ ਪਾਸਿਓਂ ਹਾਲ ਦੀ ਘੜੀ ਇਹ ਜਿਹੜੀ ਸਮਰਥਨ ਦੇ ਨਾਲ ਇਹ ਕਾਨੂੰਨ ਪਾਸ ਹੋਇਆ ਸੀ। ਹਾਂ, ਜਿਹੜੇ ਆ ਰਹੇ ਨਵੇਂ ਪ੍ਰੈਜ਼ੀਡੈਂਟ ਨੇ ਉਹ ਚਾਹੁੰਦੇ ਨੇ ਵੀ TIKTOK ਚੱਲਦਾ ਰਹੇ। ਈਲੋਨ ਮਸਕ ਇਸ ਨੂੰ ਖਰੀਦਣ ਦੀਆਂ ਗੱਲਾਂ ਵੀ ਕਰ ਰਿਹਾ ਸੀਗਾ। ਕੀ ਬਣੂਗਾ ਇਸ ਬਾਬਤ, ਇਹ ਦੇਖਣ ਵਾਲੀ ਗੱਲ ਆ। ਤੇ ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਸ਼ਾਇਦ ਇਹਨਾਂ ਨੂੰ ਕੁਝ ਹੋਰ ਦਿਨਾਂ ਦੀ ਜਾਂ ਕੁਝ ਮਹੀਨਿਆਂ ਦੀ ਮੋਹਲਤ ਦਿੱਤੀ ਜਾਵੇ, ਜਿਸ ਦੇ ਵਿੱਚ ਇਹ ਆਪਣੇ ਆਪ ਨੂੰ ਵੇਚ ਲੈਣ। ਇਹ ਕਾਮਯਾਬ ਹੁੰਦੀ ਹੈ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਰਹੇਗੀ।
ਅਗਲੀ ਖਬਰ ਵੱਲ ਚਲੀਏ। ਕਹਿੰਦੇ ਵੀ ਜਿਹੜੇ ਸੈਕਰਾਮੈਂਟੋ ਦੇ ਬਿਜ਼ਨੈਸਸ ਆ ਤੇ ਲਾ ਇਨਫੋਰਸਮੈਂਟ ਗਰੁੱਪਸ ਆ, ਉਹ ਕਹਿੰਦੇ ਵੀ ਜਿਹੜੀ ਪ੍ਰੋਪੋਜੀਸ਼ਨ 36 ਆ, ਉਹ ਪਾਸ ਹੋਣ ਦੇ ਨਾਲ ਹੁਣ ਉਹਦਾ ਅਸਰ ਦੇਖਿਆ ਜਾ ਸਕਦਾ ਹੈਗਾ। ਇੱਕ ਲੋਕਲ ਰੈਲੇ ਸਟੋਰ ਜੋ ਫੇਅਰ ਓਕਸ ਬੁਲੇਵਰਡ ਤੇ ਆ, ਉਹਨਾਂ ਨੇ।